ਦੋਸਤੋ, ਇੱਕ ਕਰਮ ਵਾਲੀ ਦਾ ਸੌਦਾ ਚੱਲਦਾ।
ਥੱਲੇ ਤਾਂ ਕੁਛ ਹੈ ਨਾ ਯਾਰ।
ਦੇਖੋ ਇਹ ਸਿੰਗੀ ਸੁੰਗੀ ਦੇਖੋ, ਬਹੁਤ ਸੋਹਣੀ।
ਤਾਜੀ ਸੂਈ ਮੈਂ ਸਾਲ ਭਰ ਦੀ ਸੂਈ ਮੈਂ।
ਨਿਰਮਲਾ,
ਹਾਂ ਬਾਈ,
ਮੈਂ ਨਾ ਪਰਮਾਤਮਾ ਦੀ ਕਸਮ ਆ, ਮੈਂ ਪੂਰਾ ਮੈਨੂੰ
ਲਓ ਹੋ ਗਿਆ ਸੌਦਾ ਸਟਾਰਟ।
ਉਹ ਤੇਰੀ ਗੱਲ ਤੇ ਸਹਿਮਤ ਆ ਬਾਈ ਯਾਰ।
ਸੁਣ, ਮੈਂ ਇਹ ਨਹੀਂ, ਮੈਨੂੰ ਪਤਾ ਵੀ ਜੇ ਕੋਈ ਗੱਲ ਇਹੋ ਜਿਹੀ ਆ, ਮੈਂ ਤੈਨੂੰ ਆ ਲਈ ਬੈਠਾ, ਮੈਂ ਫੇਰ ਵੀ ਤੈਨੂੰ ਉਹੀ ਜਿਹੀ ਗੱਲ ਕਹਿੰਦਾ।
ਉਹ ਚਲੋ ਉਹ ਤਾਂ ਗੱਲ ਤੇਰੀ ਮੰਨਦੇ ਆਂਗੇ ਬਾਈ, ਜੇ ਸਾਨੂੰ ਦਿਹਾੜੀ ਬਣਦੀ ਆਪਾਂ ਦੇ ਦਿੰਦੇ ਯਾਰ, ਆਪਾਂ ਨੂੰ ਕੁਛ ਬਣਦਾ ਐਡੀ ਮੈਂ ਮਿਲਦੀ ਹੈ ਯਾਰ ਕਿਤੇ ਪਿੰਡਾਂ ਚੋਂ।
ਨਿਰਮਲਾ ਹੁਣ ਤਾਂ ਕੋਈ ਉਹ ਨਹੀਂ, ਇਹਦੇ ਤੇ ਇਹਦੇ 'ਚ ਤਾਂ ਫਰਕ ਨਹੀਂ ਹੁਣ।
ਕਸਮ ਲੱਗੇ ਬਾਈ ਯਾਰ, ਪੂਰਾ ਹੀ ਵੱਟਾ ਬਾਈ ਯਾਰ, ਵੱਟਾ ਕਿਉਂ ਨਹੀਂ ਯਾਰ। ਮੈਂ ਆ ਯਾਰ, ਮੈਂ ਤਾਂ ਪਤਾ ਬੌਲੇ ਜਾ ਮੈਂ ਕਿਵੇਂ ਕਿਵੇਂ ਨਹੀਂ 1000 2000 ਪਿੱਛੇ ਮੈਂ ਤਾਂ ਰੱਖਾਂਗੇ ਨਹੀਂ
ਹੋਰ ਮਾਰ ਦੇਣਾ, ਦੋ ਹੋਰ ਮਾਰ ਦੇਣਾ, ਚੱਲ ਗਿਆ ਤੀਰਾ ਨਹੀਂ ਤੁੱਕਾ ਸਾਡੇ ਰਵਾਜ ਕਰਕੇ ਬੋਲੀ।
ਨਾ। ਉਹ ਭਰਾ ਨਹੀਂ ਬਾਈ ਯਾਰ, ਆਪਾਂ ਤੇਰਾ ਹੱਥ ਨਹੀਂ ਮੋੜਦੇ, ਠੀਕ ਆ ਬਾਈ ਦੀ ਕਸਮ ਨਹੀਂ ਬਣਦਾ ਨਹੀਂ ਕੁਛ।
ਉਹ ਨਿਰਮਲ ਹੁਣ ਮੋੜਦਾ ਮਲਾ ਲਿਆ, ਹੁਣ ਮੋੜਦਾ।
ਨਹੀਂ ਨਹੀਂ ਬਾਈ ਯਾਰ, ਨਹੀਂ ਬਣਦਾ। ਜੇ ਕੁਛ ਬਣਦਾ ਬੱਚਾ ਮੈਂ ਖੜਾ ਕਰ ਆ, ਬੱਚੇ ਦੰਦ ਵੱਢ ਕੇ ਵੇਖੀ
ਉੱਠ ਪੁੱਤ, ਉੱਠ ਉੱਠ। ਉਹ ਇਹ ਤਾਂ ਮੈਨੂੰ ਪਤਾ, ਇਹ ਤਾਂ ਤੂੰ ਮੈਨੂੰ ਕਹੇ ਨਾ।
ਬਸ ਫਿਰ ਕੱਚੀ ਸੂਈ ਮੈਂ ਕਿਤੇ ਦੱਸ ਤਾਂ ਦੇ ਮਾੜਾ ਜਿਹਾ।
ਉੱਠ, ਹੁਣ ਤਾਂ ਕੁਛ ਵੀ ਨਹੀਂ ਮਾਲਾ ਵਾਲਿਆ ਕਰ।
ਨਹੀਂ ਬਾਈ ਮਾੜਾ ਦੱਸੇਗਾ ਫੇਰ ਯਾਰ। ਨਹੀਂ ਨਹੀਂ ਬਾਈ ਯਾਰ, ਨਹੀਂ ਨਹੀਂ ਬਣਦਾ ਕੁਛ, ਫੇਰ ਬਣਦਾ ਤਾਂ ਆਪਾਂ ਦੇ ਦਿੰਦੇ ਯਾਰ, ਕਸਮ।
45 ਕੀ ਯਾਰ, ਹੁਣ ਤੂੰ ਉਹੀ ਗੱਲ ਕਹੀ ਜਾਂਦਾ ਅੱਧੀ ਦੀ, ਤੂੰ ਕਹਿੰਦਾ ਮੈਂ ਤੈਨੂੰ ਫੇਰ ਉਹੀ ਕਹਿਣਾ।
ਉਹ ਨਹੀਂ ਬਣਦਾ ਨੇ ਕੁਛ ਮੰਗੇ। ਉਹ ਨਹੀਂ ਅੱਧੀ ਰਿਸ਼ੀ ਨੂੰ ਕਿਹਾ ਬਾਈ ਯਾਰ, ਅੱਧੀ ਰਿਸ਼ੀ ਨੂੰ ਨਹੀਂ ਨਹੀਂ ਉਹਨੂੰ ਵਿਚਾਰੇ ਨੂੰ ਕੀ ਪਤਾ ਜੇ ਬਣਦਾ ਕੁਛ ਦੇ ਦਿੰਦੇ ਯਾਰ।
ਲੈ ਯਾਰ ਹੱਦ ਹੋ ਗਈ, ਕੋਈ ਗੱਲ ਆ ਯਾਰ।
ਮੈਂ ਚੰਗੀ ਆ, ਮੈਂ ਇਹਦੀ ਕਦਰ ਕਰਦਾ ਕਿੱਡੀ ਮੈਂ ਪਈ ਆ।
ਪਿੱਛੇ ਹਟ, ਪਿੱਛੇ ਹਟ ਜਾ ਹੁਣ।
ਦੱਸ ਤਾਂ ਦੇ ਮਾੜਾ ਜਿਹਾ, ਤੂੰ ਮਾੜਾ ਦੱਸ ਦੇ ਮਾੜਾ, ਮੈਂ ਆਪ ਹੀ ਛੱਡ ਦੂੰ।
ਉਹ ਫਿਰ ਫੜ ਲਈ, ਇੱਕ ਮਿੰਟ ਪਿੱਛੇ ਹਟ।
ਨਹੀਂ ਮਾੜਾ ਮੈਂ ਛੱਡ ਦੇ, ਮਾਫ ਕਰ ਦੇ, ਮੈਨੂੰ ਦੱਸ ਤਾਂ ਦੇ।
ਓਏ ਇੱਕ ਮਿੰਟ ਤਾਂ ਪਿੱਛੇ ਹੋ ਜਾ, ਹੋਰ 0.75।
ਨਹੀਂ ਨਹੀਂ 1000 ਪਿੱਛੇ ਮੈਂ ਨਹੀਂ ਨਹੀਂ 1000 1000 2000 ਦੀ ਗੱਲ ਨਹੀਂ, ਫਰਕ ਬਾਹਲਾ ਯਾਰ, ਫਰਕ ਜ਼ਿਆਦੇ ਆ, 1000 2000 ਵਾਲਾ ਕੰਮ ਹੈ ਨਹੀਂ।
ਉਹ ਫਿਰ ਹੋਰ ਕੀ ਗੱਲ ਆ, ਹੋਰ ਕੀ ਗੱਲ ਆ, ਫਿਰ ਕੀ ਗੱਲ ਆ ਦੱਸ, ਕੋਈ ਗੱਲ ਕਹਿ ਦੇ। ਐ ਕਹਿੰਦੇ ਵੀ ਮੰਗੇ ਲੈ ਜਾ, ਉਹ ਆਏ ਨਹੀਂ ਬੱਚਾ ਤਾਂ ਲੈ ਤੂੰ ਫੜਦਾ।
ਕਹਿ ਤੂੰ 1000 ਘੱਟ ਦੂੰ ਦੇ ਦੇ, ਆਹ 1000 ਘੱਟ ਦੇ ਦੇ ਬਸ, ਚੰਗੀ ਲੱਗੇ
ਉਹ ਯਾਰ ਜਿਹੜੀ ਗੱਲ ਕਹਿਣ ਵਾਲੀ ਆ, ਤੂੰ ਮੇਰਾ ਭਰਾ, ਉਹ ਕੋਈ ਗੱਲ ਉਹ ਜੀ ਕਹਿ ਦੇ।
ਨਹੀਂ ਬਾਈ ਯਾਰ, ਮੰਗੇ ਜੇ ਕੋਈ ਬੰਦ ਨੂੰ ਦਿਹਾੜੀ ਦੇ
ਤੂੰ ਛੱਡ, ਛੱਡ ਦੇ, ਛੱਡ ਦੇ, ਉਹ ਛੱਡ ਦੇ ਜਾਂ ਜੌੜ ਮਾਰਦਾ।
ਦੱਸੇਗਾ ਕੁਛ, ਦੱਸ ਤਾਂ ਦੇ ਮੰਗੇ, ਦੱਸ ਦੇ। ਮੈਂ ਤੁਸੀਂ ਦੱਸ ਤਾਂ ਲੈ ਬੱਚਾ ਛੱਡ ਦੂੰ। ਉਹ ਨਹੀਂ ਹੁੰਦੀ ਭਾਈ ਯਾਰ, ਇਹ ਨਾ ਕਰੇ ਵੱਧ ਰੁਪਈਏ ਲੈਂਦੇ।
ਪਰੇ ਹਟ ਓਏ, ਇੱਕ ਮਿੰਟ ਛੱਡ, ਓਏ ਛੱਡ ਤਾਂ ਸਹੀ, ਇੱਕ ਪਹਿਲਾਂ ਇਹਨੂੰ ਇੱਕ ਮਿੰਟ ਛੱਡ, ਓਏ ਇੱਕ ਮਿੰਟ ਤਾਂ ਛੱਡ ਦੇ।
ਉਹ ਗੱਲ ਤਾਂ ਦੱਸ ਦੇ ਕੰਮ ਮੈਂ ਕਿਤੇ ਛੱਡ ਦੱਸ ਦੇ ਤੂੰ, ਮੈਂ ਛੱਡਤੀ ਲੈ ਦੱਸ, ਦੱਸ ਦੇ ਕਿੰਨੇ ਦੱਸ ਤਾਂ ਦੇ ਮਾੜਾ ਜਿਹਾ, ਦੱਸ ਤਾਂ ਦੇ, ਮੈਂ ਛੱਡ ਦੂੰ ਬੱਚਾ ਮੰਗੇ, ਛੱਡ ਦੂੰ ਮੈਂ ਆਪੇ ਹੱਥ ਨਾਲ ਛੱਡ ਦੂੰ।
ਲੈ ਹੁਣ ਫੜੀ ਨਾ, ਪਾਸੇ ਹੋ ਜਾ। ਆ ਵੀ ਉਰੇ, ਉਰੇ ਆ। ਦੋ ਘੱਟ ਆ।
ਨਹੀਂ
ਓਏ ਮੰਨੀ ਦਾ ਹੁੰਦਾ।
ਨਹੀਂ ਬਾਈ ਮੰਗੇ ਯਾਰ, ਕੰਮ ਕੰਮ ਦੀ ਜੇ ਚੰਗੀ ਲੱਗੇ ਛੱਡ।
ਇੱਕ ਮਿੰਟ ਛੱਡ, ਛੱਡ, ਪਹਿਲਾਂ ਛੱਡੀ, ਪਹਿਲਾਂ ਛੱਡੀ, ਉਹ ਪਹਿਲਾਂ ਛੱਡ ਤਾਂ, ਓਏ ਇੱਕ ਮਿੰਟ ਤਾਂ ਛੱਡ, ਇੱਕ ਮਿੰਟ ਛੱਡ, ਓਏ ਇੱਕ ਮਿੰਟ ਛੱਡ ਦੇ।
ਨਹੀਂ ਬਾਈ ਯਾਰ, ਨਹੀਂ ਨਹੀਂ ਬਾਈ ਮੰਗੇ ਯਾਰ, ਨਹੀਂ ਬਾਈ ਯਾਰ, ਕਸਮ ਨਹੀਂ ਮੰਨਦਾ ਕੁਛ ਯਾਰ। ਉਹ ਮਹਿੰਗੀ ਲਈ ਆ, ਸੌ ਲੱਗੇ, ਉਹ ਮੈਂ ਛੱਡ ਦਿੰਦਾ। ਨਹੀਂ ਉਹ ਮਹਿੰਗੀ ਲਈ ਆ ਯਾਰ, ਮਹਿੰਗੀ ਤੂੰ ਡੇਢ ਕਹਿ ਰਿਹਾ, ਨਹੀਂ ਹੁੰਦਾ ਕੰਮ ਬਾਈ ਯਾਰ, ਮੰਗੇ ਮੰਨੀ ਨਹੀਂ ਹੁੰਦੇ ਬਾਈ ਯਾਰ, ਮੰਗੇ ਨਹੀਂ।
ਉਹ ਮੈਂ ਕਿਹਾ ਲੈ ਪਰੇ ਹਟ, ਓਏ ਇੱਕ ਮਿੰਟ ਤਾਂ ਛੱਡ ਦੇ, ਪਹਿਲਾਂ ਛੱਡ,
ਜੇ ਬਣਦਾ ਨਾ ਕੁਛ ਦੇ, ਮੈਂ ਦੇਣ ਦਾ ਕਸਮ ਲੱਗੇ ਯਾਰ, ਜੇ ਬਣਦਾ ਨਾ ਮੈਂ ਦੇ ਦਿੰਦਾ। ਮੰਗੇ ਯਾਰ, ਤੂੰ ਦੁਖੀ ਹੈ, ਤੂੰ ਦੁਖੀ ਨਹੀਂ ਬਾਈ ਯਾਰ, ਨਹੀਂ ਬਣਦਾ ਮੈਂ ਛੱਡ ਦਿੰਦਾ, ਤੂੰ ਮੱਲਾ ਛੱਡ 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 ਦਿੰਦਾ।
ਇੱਕ ਮਿੰਟ ਛੱਡ ਫਿਰ, ਓਏ ਇੱਕ ਮਿੰਟ ਤਾਂ ਛੱਡ ਦੇ, ਛੱਡ ਯਾਰ। ਮੈਂ ਕਹਿੰਦਾ ਤੂੰ ਤੇ ਹੈਰਾਨ ਆ, ਓਏ ਮਾੜੀ ਜੀ ਗੱਲ ਆ ਯਾਰ, ਬੈਠ,
ਉਹ ਨਹੀਂ ਹੈਰਾਨ, ਦੱਸੇਗਾ ਕੁਛ ਮਾੜਾ ਜਿਹਾ, ਦੱਸ ਦੇ, ਮੈਂ ਛੱਡ ਦੂੰ, ਦੱਸ ਤਾਂ ਦੇ, ਛੱਡ ਦੂੰ, ਕੋਈ ਚੱਕਰ ਨਹੀਂ, ਦੱਸ ਤਾਂ ਦੇ ਬਾਈ ਯਾਰ, ਗੱਲ ਤਾਂ ਫਿਰ।
ਇਹਨੂੰ ਫੜ ਤੂੰ। ਲਾਂਗ ਛੋੜ ਨਹੀਂ, ਲਾਂਗ ਛੋੜ ਕਰ ਦੇਂਗਾ।
ਅੱਛਾ ਅੱਛਾ, ਨਹੀਂ ਬਾਈ ਯਾਰ, ਨਹੀਂ।
ਲੈ
ਹੈਲੋ, ਮੈਨੂੰ ਐਂ ਦੱਸ,
ਹਾਂ ਵੇ।
चलो आओ फिर।
और
चलो फिर तेरा कह दिए।
क्या कहूँ?
कह दिया और कितना कहेगा? ये वो दो दो पर करी नहीं उनने, पूरे पूरे हो गए, कर ले उनने।
ਮੈਨੂੰ ਪਤਾ ਦੱਸ ਕਿਵੇਂ ਕਰਨਾ।
ਤੁਸੀਂ ਦੱਸੋ ਜੀ।
ਹਾਂ, ਹੈ ਅੜੀ ਖੋਲ।
ਤੂੰ ਤਾਂ ਕਿਹਾ ਤੇ ਵੀ ਕਈ ਕਈ ਤਾਂ ਮੰਨਿਆ ਤੂੰ ਵਧੀਆ ਲਿਆਉਣਾ, ਕਈ ਤਾਂ ਜਮਾ ਹੀ।
ਨਹੀਂ, ਮੱਝ ਤਾਂ ਬਹੁਤ ਚੰਗੀ ਹੈ ਬਾਈ, ਮੱਝ ਬਹੁਤ ਚੰਗੀ ਹੈ। ਤਾਂ ਹੁਣ ਤੈਨੂੰ ਮੈਂ ਨਾ ਜਿਹਦੀ ਕਹਾਣੀ ਥੋੜੀ ਲੰਮੀ ਹੈ ਦੱਸਣ ਲਾ ਕੇ, ਮੈਂ ਲਈ ਸੀ ਘਰੇ ਰੱਖਣ ਨੂੰ, ਮੈਂ ਮੱਝਾਂ ਘਰੇ ਤਿੰਨ ਖਰਾਬ ਹੋ ਗਈਆਂ।
ਦੇ ਵੀ ਯਾਰ ਘਰੇ ਕੋਈ ਮੈਸ ਦੇ ਦੇ ਘਰੇ ਰੱਖਣ ਨੂੰ ਯਾਰ।
ਹੈ ਮੇਰੀ ਗੱਲ ਤਾਂ ਸੁਣ ਲੈ ਮੰਗਿਆ,
ਮੈਂ ਨਹੀਂ ਕੁਛ ਦੇਣਾ, ਬਹਿ ਜਾ
ਲਓ ਵੀ ਆ ਕਰਮ ਵਾਲੀ ਦਾ ਹੋ ਗਿਆ ਸੌਦਾ।
ਮੇਰੀ ਗੱਲ ਤਾਂ ਸੁਣ ਲੈ ਬਾਈ, ਮੰਨ ਕੇ ਗੱਲ ਕਰ ਫਿਰ ਹੋ ਉੱਥੇ ਬਸ ਯਾਰ, ਜਿਵੇਂ ਮੈਂ ਤੈਨੂੰ ਕਿਹਾ।
ਇੱਥੇ। ਨਾ ਨਾ
ਨਹੀਂ, ਉਵੇਂ ਨਹੀਂ ਹੋਣੀ, ਉਵੇਂ ਨਹੀਂ ਹੋਣੀ, ਉਵੇਂ ਨਹੀਂ ਹੋਣੀ।
ਨਾ ਨਾ, ਬਸ ਬਾਲਾ ਬੋਲਣਾ ਨਾ ਨਾ, ਹੁਣ ਨਾ ਬੋਲੀ।
ਨਹੀਂ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣ ਲੈ ਬਸ।
ਮੈਂ ਭਰਾਵੀਂ ਤੇਰੀ ਬੌਣੀ ਕਰੀ ਆ ਜਾਂ ਤਾਂ ਉਹੀ ਜੀ ਗੱਲ ਰੱਖੀ।
ਬਾ 45 45 ਬਸ, ਠੀਕ ਆ, 45।
ਨਾ ਨਾ, ਮੈਂ 1 ਰੁਪਿਆ ਵੀ ਨਹੀਂ ਦੇਣਾ, 1 ਰੁਪਿਆ ਨਹੀਂ ਦੇਣਾ।
ਫੜਦਾ ਪੁੱਤ।
ਲੈ ਵੀ ਸੁਣ ਲਾ, ਇੱਕ ਮੇਰੀ ਨਹੀਂ ਰੱਖਣੀ, ਨਹੀਂ ਮੰਨ ਲੈ।